ਤੋਂ ਚੈੱਕ ਕਰ ਲਓ ਤੁਸੀਂ, ਪਿੱਛੋਂ ਥਣ ਹਵਾਨੇ ਦੀ ਚੈੱਕ ਕਰ ਲਓ, ਲੇਵੇ ਦੀ ਬਣਤਰ ਤੁਸੀਂ ਚੈੱਕ ਕਰੋ। ਫਿਕਸ ਅਡਰ ਆ, ਬਹੁਤ ਸੋਹਣੇ ਆ, ਅਡਰ ਦੀ ਕੁਆਲਿਟੀ ਆ, ਲੰਬੀ ਵੇਲ ਦੀ ਆ, ਹਾਈਟ ਵੀ ਫੁੱਲ ਆ। ਸਾਰੇ ਪੱਖੋਂ ਤੁਸੀਂ ਕੋਈ ਕਮੀ ਨਹੀਂ ਕੱਢ ਸਕਦੇ ਗਾਂ ਦੇ ਵਿੱਚ। ਵੇਖੋ ਤੁਸੀਂ ਨਿਗਾਹ ਮਾਰੋ ਬਹੁਤ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਅੱਜ ਦੀ ਆਪਣੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਖੜੇ ਆਂ ਬਾਈ ਖੁਸ਼ਪਿੰਦਰ ਦੇ ਘਰੇ, ਪਿੰਡ ਝੋੜ ਖੜੇ ਆਂ ਆਪਾਂ, ਤਹਿਸੀਲ ਇਹਨੂੰ ਮਲੋਟ ਪੈਂਦੀ ਆ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ। ਬਾਈ ਕੋਲੇ ਨਾ ਗਾਂ ਵਿਕਾਊ ਆ, ਤੀਜਾ ਸੂਆ, ਤਾਜੀ ਸੂਈ ਆ। ਨਿਗਾਹ ਮਾਰ ਲਓ ਤੁਸੀਂ, ਬੱਚਾ ਖੜਾ ਨਾਲ ਹੀ ਤੇ ਕੱਦ ਕਾਠ ਦੀ ਤੁਸੀਂ ਚੈੱਕ ਕਰ ਲਓ, ਫੇਸ ਬਿਊਟੀ ਦੀ। ਕੱਦ ਦੀ ਗੱਲ ਕਰੀਏ ਜੇ ਆਪਾਂ, ਪੂਰੀ ਹਾਈਟ ਲੰਬੀ ਵੇਲ ਦੀ ਆ, ਹਾਈਟ ਵੀ ਫੁੱਲ ਆ। ਸਾਰੇ ਪੱਖੋਂ ਤੁਸੀਂ ਕੋਈ ਕਮੀ ਨਹੀਂ ਕੱਢ ਸਕਦੇ ਗਾਂ ਦੇ ਵਿੱਚ। ਵੇਖੋ ਤੁਸੀਂ ਨਿਗਾਹ ਮਾਰੋ, ਬਹੁਤ ਚੰਗੀ ਗਾਂ ਤੇ ਕੱਦ ਕਾਠ ਜੇ ਗੱਲ ਕਰੀਏ ਬਹੁਤ ਡਬਲ ਕੱਦ ਕਾਠ ਆ। ਤੇ ਥਣ ਹਵਾਨੇ ਦੇ ਆਪਾਂ ਤੁਹਾਨੂੰ ਦਿਖਾ ਦਿੰਨੇ ਆ, ਲੈ ਕਰਿਓ ਚੈੱਕ ਕਰਾਂ, ਨਾੜਾਂ ਨੂੜਾਂ ਚੈੱਕ ਕਰ ਲਓ। ਬਾਕੀ ਤੁਹਾਨੂੰ ਆਪਾਂ ਤੋਰ ਕੇ ਵੀ ਦਿਖਾਵਾਂਗੇ, ਇੱਕ ਵਾਰੀ ਤੁਹਾਨੂੰ ਆਪਾਂ ਖੜੀ ਤੇ ਜੱਜਮੈਂਟ ਕਰਾ ਦਈਏ, ਮਗਰੋਂ ਵੀ ਚੈੱਕ ਕਰ ਲਓ ਥਣ ਹਵਾਨੇ ਦੀ। ਲੈ ਮਾਰੋ ਨਿਗਾਹ ਕਰਾਂ, ਕਰਿਓ ਚੈੱਕ। ਦੂਸਰੇ ਬੰਨੇ ਵੀ ਆਪਾਂ ਤੁਹਾਨੂੰ ਦਿਖਾਉਣੇ ਆ, ਲੈ ਕਰ ਲਓ ਚੈੱਕ ਕਰਾਂ। ਤੇ ਇਧਰੋਂ ਵੀ ਥਣ ਹਵਾਨੇ ਦੇ ਆਪਾਂ ਨਿਗਾਹ ਮਰਾ ਦਿੰਨੇ ਆ ਤੁਹਾਨੂੰ, ਲੈ ਕਰੋ ਚੈੱਕ। ਬਾਕੀ ਪੂਰੀ ਜਾਣਕਾਰੀ ਨਾ ਬਾਈ ਤੋਂ ਆਪਾਂ ਲੈ ਕੇ ਦਿੰਨੇ ਆ ਖੁਸ਼ਪਿੰਦਰ ਤੋਂ, ਤੇ ਕਰਾਉਣੇ ਆ ਬਾਈ ਨਾਲ ਗੱਲਬਾਤ। ਆਪਾਂ ਨਾ ਵੀਡੀਓ ਦੇ ਬਾਈ ਐਂ ਬੋਲੂਗਾ ਪਿੱਛੇ ਖੜਾ ਹੀ, ਤੇ ਸਾਰੀ ਜਾਣਕਾਰੀ ਤੁਹਾਨੂੰ ਐਂ ਲੈ ਕੇ ਦੱਸਾਂਗੇ। ਕਈ ਵੀਰ ਹੁੰਦੇ ਆ ਮੰਨ ਲਓ ਵੀਡੀਓ ਦੇ ਨਹੀਂ ਸਾਹਮਣੇ ਆਉਣਾ ਚਾਹੁੰਦੇ, ਵੀ ਕਈਆਂ ਤੋਂ ਬੋਲਿਆ ਨਹੀਂ ਜਾਂਦਾ, ਜਿਵੇਂ ਆਪਾਂ ਕਹਿ ਦਈਏ, ਇਹੀ ਕਾਰਨ ਹੁੰਦਾ, ਹੋਰ ਕੋਈ ਕਾਰਨ ਨਹੀਂ ਹੁੰਦਾ। ਤੇ ਆਪਾਂ ਕਰਾਈਏ ਬਾਈ ਨਾਲ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਆਪਣਾ ਨਾਂ ਦੱਸ ਦੀ।
ਮੇਰਾ ਨਾਮ ਖੁਸ਼ਪਿੰਦਰ ਸਿੰਘ ਹੈ ਬਾਈ।
ਠੀਕ ਹੈ ਜੀ, ਪਿੰਡ ਆਪਾਂ ਝੋਰੜ ਖੜੇ ਬਾਈ?
ਪਿੰਡ ਝੋਰੜ ਬਾਈ।
ਠੀਕ ਹੈ ਬਾਈ, ਆਪਾਂ ਗਾਂ ਦੀ ਜਾਣਕਾਰੀ ਦੇਣੀ ਹੈ ਇਸ ਦੀ।
ਗਾਂ ਇਹ ਤੀਜੇ ਸੂਏ ਸੂਈ ਐਤਕੀ ਬਾਈ।
ਕਿਹੜੇ ਸੂਏ ਬਾਈ ਇਹ? ਤੀਜਾ ਸੂਆ ਸੂਈ ਆ?
ਹਾਂਜੀ।
ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਕੱਲ ਦੀ ਸੂਈ ਆ ਬਾਈ।
ਕੱਲ ਦੀ ਸੂਈ ਆ?
ਹਾਂਜੀ।
ਠੀਕ ਹੈ, ਤੇ ਘਰ ਦੀ ਆ ਬਾਈ ਆਪਣੇ?
ਆਪਣੇ ਘਰ ਦੀ ਬਰੀਡ ਆ ਬਾਈ।
ਠੀਕ ਹੈ, ਜੇ ਗੱਲ ਕਰੀਏ ਬਾਈ ਆਪਾਂ ਪਿਛਲੇ ਸੂਏ ਦੁੱਧ ਕਿੰਨਾ ਦਿੱਤਾ ਨੇ?
ਪਿਛਲੇ ਸੂਏ 28 ਲੀਟਰ ਦੁੱਧ ਦਿੱਤਾ ਬਾਈ ਜੀ।
28 ਲੀਟਰ ਚੋਇਆ ਕੰਡੇ ਵਾਲਾ?
ਹਾਂਜੀ।
ਠੀਕ ਹੈ, ਤੇ ਐਤਕੀ ਆਸ ਉਮੀਦ ਬਾਈ ਕਿੰਨੀ ਕਾ?
ਐਤਕੀ ਬਾਈ 30 ਤੋਂ ਬਾਹਰ ਦੀ ਆਸ ਉਮੀਦ ਆ ਵੀ 30 ਤੋਂ ਬਾਹਰ ਦੇਊਗੀ।
30 ਤੋਂ ਬਾਹਰ ਦੇਊਗੀ?
ਹਾਂਜੀ।
ਠੀਕ ਹੈ, ਜੇ ਆਪਾਂ ਗੱਲ ਕਰੀਏ ਬਾਈ ਬੱਚਾ ਮਗਰ?
ਬੱਚਾ ਵੱਛਾ ਬਾਈ ਜੀ।
ਵੱਛਾ ਬਾਈ?
ਹਾਂਜੀ।
ਠੀਕ ਹੈ, ਲੈ ਨਿਗਾਹ ਮਾਰ ਲਓ ਦੋਸਤੋ, ਜੇ ਆਪਾਂ ਤੁਹਾਨੂੰ ਤੋਰ ਕੇ ਵੀ ਦਿਖਾ ਦਈਏ ਬਾਈ?
ਹਾਂਜੀ।
ਲੈ ਖੋਲੀ ਕਰਾ ਫਿਰ ਬਾਈ, ਮਾੜਾ ਜਿਹਾ ਕਰਾ। ਵੀ ਦੋਸਤੋ ਚੈੱਕ ਕਰ ਲਓ ਤੁਸੀਂ, ਪਿੱਛੋਂ ਥਣ ਹਵਾਨੇ ਦੀ ਚੈੱਕ ਕਰ ਲਓ, ਲੇਵੇ ਦੀ ਬਣਤਰ ਤੁਸੀਂ ਚੈੱਕ ਕਰੋ। ਫਿਕਸ ਅਡਰ ਆ, ਬਹੁਤ ਸੋਹਣੇ ਆ, ਅਡਰ ਦੀ ਕੁਆਲਿਟੀ ਆ। ਲੈ ਤੋਂ ਮਾਰੋ ਨਿਗਾਹ ਇੱਕ ਵਾਰੀ ਹੋਰ, ਤੁਸੀਂ ਚੈੱਕ ਕਰ ਲਓ ਥਣ ਹਵਾਨੇ ਦੀ, ਪਿੱਛੋਂ ਚੈੱਕ ਕਰ ਲਓ। ਥੋੜਾ ਜਿਹਾ ਬੱਚੇ ਕਰਕੇ ਕਰਦੀ ਆ। ਲੈ ਜਾਣ ਦੇ, ਜਾਣ ਦੇ, ਕੋਈ ਨਹੀਂ। ਲੈ ਮਾਰੋ ਨਿਗਾਹ ਕਰਾਂ, ਕੁਆਲਿਟੀ ਚੈੱਕ ਕਰ ਲਓ ਤੁਸੀਂ, ਟੌਪ ਕੁਆਲਿਟੀ ਜੇ ਆਪਾਂ ਗੱਲ ਕਰੀਏ। ਹਾਂਜੀ ਬਾਈ, ਠੰਡੀ ਸੀਲ ਤਾਂ ਪੂਰੀ ਹੈ ਨਾ?
ਪੂਰੀ ਹੈ ਬਾਈ ਜੀ।
ਹੈਂ?
ਜਮਾਂ।
ਜਿਵੇਂ ਮਰਜ਼ੀ ਕੋਈ ਦੋਵੇਂ ਪਾਸੇ ਚੋ ਸਕਦਾ?
ਹਾਂਜੀ।
ਠੀਕ ਹੈ, ਪੂਰੀ ਜ਼ਿੰਮੇਵਾਰੀ ਹੈ?
ਜ਼ਿੰਮੇਵਾਰੀ ਜੀ।
ਠੰਡੀ ਸੀਲ ਦੀ?
ਪੂਰੀ ਜੀ।
ਠੀਕ ਹੈ, ਤੇ ਬਾਈ ਆਪਾਂ ਜੇ ਰੇਟ ਦੀ ਗੱਲ ਕਰੀਏ ਜੀ?
ਰੇਟ ਫੋਨ ਤੇ ਹੋਊਗਾ ਬਾਈ ਜੀ।
ਫੋਨ ਤੇ ਹੋਊਗਾ?
ਹਾਂਜੀ।
ਰੇਟ ਜਾਇਜ਼ ਹੋਊਗਾ?
ਜਾਇਜ਼ ਹੋਊਗਾ ਜੀ।
ਤੇ ਮਾਣ ਤਾਣ ਫੁੱਲ ਹੋਊਗਾ?
ਠੀਕ, ਹਾਂਜੀ।
ਠੀਕ ਹੈ, ਲੈ ਵੀ ਰੇਟ ਦੋਸਤੋ ਫੋਨ ਤੇ ਹੋਊਗਾ ਤੇ ਮਾਣ ਤਾਣ ਜ਼ਰੂਰ ਕਰਨਗੇ ਵੀਰ। ਤੇ ਬਾਈ ਨੰਬਰ ਬੋਲ ਦੀਂ ਆਪਣਾ।
62801।
ਠੀਕ ਹੈ ਜੀ।
16332 ਜੀ।
ਇੱਕ ਵਾਰੀ ਹੋਰ ਨੋਟ ਕਰ ਦੀਂ।
62801-16332।
ਠੀਕ ਹੈ ਜੀ। ਹਾਂਜੀ, ਨੰਬਰ ਦੋਸਤੋ ਆਪਣਾ ਬਾਈ ਦਾ ਲੈਤਾ ਤੇ ਤੁਸੀਂ ਫੋਨ ਤੇ ਵੀਰ ਨਾਲ ਕੰਟੈਕਟ ਕਰ ਸਕਦੇ ਹੋ। ਬਾਕੀ ਆਪਾਂ ਸਕਰੀਨ ਤੇ ਵੀ ਨੰਬਰ ਚਲਾ ਦਾਂਗੇ ਵੀਰ ਦਾ, ਤੇ ਰੇਟ ਵਾਲੀਆਂ ਤੁਸੀਂ ਜਾਣਕਾਰੀ ਵੀਰ ਨੂੰ ਫੋਨ ਤੇ ਕਰ ਸਕਦੇ ਹੋ। ਤੇ ਕਿਵੇਂ ਦੀ ਲੱਗੀ ਤੁਹਾਨੂੰ ਵੀਰ ਦੀ ਗਾਂ? ਤੇ ਬਾਕੀ ਨਾ ਘਰੇਲੂ ਵੀਰ ਕੋਲੇ ਗਾਂ, ਕੋਈ ਵਪਾਰ ਲੈਣ ਦਾ ਕੰਮ ਨਹੀਂ। ਬਾਕੀ ਪਸ਼ੂ ਅੰਦਰ ਖੜੇ ਆ, ਨਿਗਾਹ ਮਾਰ ਲਓ ਤੁਸੀਂ। ਚੰਗੀ ਬਰੀਡ ਵਾਲੀਆਂ ਗਾਵਾਂ ਹੀ ਆ ਬਾਈ ਕੋਲੇ। ਤੇ ਕਿਵੇਂ ਲੱਗੀ ਵੀਰ ਦੀ ਤੁਹਾਨੂੰ ਗਾਂ? ਜੇ ਚੰਗੀ ਲੱਗਦੀ ਹੈ ਜਰੂਰ ਜਰੂਰ ਫੋਨ ਤੇ ਕੰਟੈਕਟ ਕਰਨਾ, ਤੇ ਆਪਣੀਆਂ ਵੀਡੀਓ ਚੰਗੀਆਂ ਲੱਗਦੀਆਂ ਆਪਣੇ ਪੇਜ ਨੂੰ ਫੋਲੋ ਕਰ ਲਓ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਆ ਕਰੋ। ਠੀਕ ਹੈ ਜੀ, ਧੰਨਵਾਦ ਦੋਸਤੋ।